ਅੱਠ ਸੌ ਬਹੱਤਰ ਕਣਕ ਦੇ ਬਿਜਾਈ ਦੇ ਸਮੇਂ ਨਾਲ ਸੰਬੰਧਿਤ ਕੋਈ ਕਿਸਾਨ ਵੀਰਾਂ ਦੇ ਸਵਾਲ ਸੀਗੇ, ਕਿਉਂਕਿ ਕਿਸਮ ਨਵੀਂ ਹੈ, ਕਈ ਕਿਸਾਨ ਵੀਰਾਂ ਕੋਲੇ ਪਹਿਲੀ ਵਾਰੀ ਗਈ ਇਸ ਵਾਰ। ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਦੋ ਹਜ਼ਾਰ ਤੇਈ ਚੌਵੀ ਤੇ ਚੌਵੀ ਪੱਚੀ ਦੇ ਵਿੱਚ ਦੋ ਸਾਲ ਦੇ ਜਿਹੜੇ ਉਹਨਾਂ ਟਰਾਇਲ ਹੋਏ ਆ, ਉਸ ਟਰਾਇਲ ਦਾ ਡਾਟਾ ਕੀ ਕਹਿੰਦਾ ਹੈ, ਉਹ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦਾ ਹਾਂ। ਪੱਚੀ ਅਕਤੂਬਰ ਨੂੰ ਜੋ ਕਣਕ ਬੀਜੀ ਗਈ ਸੀਗੀ, ਉਹਦਾ ਜਿਹੜਾ ਹੈਗਾ ਔਸਤ ਝਾੜ ਤਰੇਹਠ ਪੁਆਇੰਟ ਨੌ ਮਣ ਪ੍ਰਤੀ ਕਿੱਲਾ ਜਿਹੜਾ ਹੈਗਾ ਪਾਇਆ ਗਿਆ। ਪੰਜ ਨਵੰਬਰ ਨੂੰ, ਜੇ ਇਸੇ ਨੂੰ ਪੰਜ ਨਵੰਬਰ ਨੂੰ ਬੀਜਦੇ ਆ, ਝਾੜ ਵੱਧ ਜਾਂਦਾ, ਵੱਧ ਕੇ ਛਿਆਹਠ ਪੁਆਇੰਟ ਇੱਕ ਮਣ ਪ੍ਰਤੀ ਕਿੱਲਾ ਹੋ ਜਾਂਦਾ ਹੈ। ਜਦੋਂ ਇਸੇ ਨੂੰ ਪੰਦਰਾਂ ਨਵੰਬਰ ਤੇ ਲੈ ਕੇ ਜਾਂਦੇ ਆ ਤੇ ਥੋੜਾ ਜਿਹਾ ਘਟਦਾ, ਪੈਂਹਠ ਪੁਆਇੰਟ ਨੌ ਮਣ ਪ੍ਰਤੀ ਕਿੱਲਾ। ਪੱਚੀ ਨਵੰਬਰ ਨੂੰ ਪਚਵੰਜਾ ਪੁਆਇੰਟ ਛੇ ਤੇ ਪੰਜ ਦਸੰਬਰ ਨੂੰ ਪੰਤਾਲੀ ਪੁਆਇੰਟ ਇੱਕ ਮਣ ਪ੍ਰਤੀ ਕਿੱਲਾ ਜਿਹੜਾ ਹੈਗਾ ਝਾੜ ਉਹਦਾ ਹੋ ਜਾਂਦਾ ਹੈ। ਹੁਣ ਤੁਸੀਂ ਇਹ ਦੇਖੋਗੇ ਕਿ ਪੱਚੀ ਅਕਤੂਬਰ ਦਾ ਝਾੜ ਇਹਨਾਂ ਦੇ ਡਾਟਾ 'ਚ ਘੱਟ ਹੈ, ਤਾਂ ਫਿਰ ਪੰਜ ਨਵੰਬਰ ਤੋਂ ਲੈ ਕੇ ਪੰਦਰਾਂ ਨਵੰਬਰ ਦੇ ਵਿਚਾਲੇ ਜਿਹੜਾ ਝਾੜ ਹੈਗਾ ਇਹਨਾਂ ਦੇ ਅਨੁਸਾਰ ਵਧੀਆ ਹੈ। ਤਾਂ ਫਿਰ ਕੁੱਲ ਮਿਲਾ ਕੇ ਆਪਾਂ ਇਹੀ ਕਵਾਂਗੇ ਕਿ ਅੱਠ ਸੌ ਬਹੱਤਰ ਹੈ, ਉਹਦਾ ਡਾਟਾ ਜੋ ਦੱਸ ਰਿਹਾ ਹੈ ਉਹ ਇਹ ਦੱਸ ਰਿਹਾ ਹੈ ਕਿ ਪੰਜ ਨਵੰਬਰ ਤੋਂ ਲੈ ਕੇ ਪੰਦਰਾਂ ਨਵੰਬਰ, ਸੋਲਾਂ ਸਤਾਰਾਂ ਨਵੰਬਰ ਤੱਕ ਜਿਹੜਾ ਝਾੜ ਜਾਂਦਾ ਉਹ ਵਧੀਆ ਝਾੜ ਅੱਠ ਸੌ ਬਹੱਤਰ ਕਣਕ ਦਿੰਦੀ ਹੈ। ਹਾਂ, ਉਹ ਵੱਖਰੀ ਗੱਲ ਹੈ ਕਿ ਜੇ ਕੋਈ ਵਿਅਕਤੀ ਪੰਜ ਨਵੰਬਰ ਤੱਕ ਬੀਜਣੀ ਚਾਹੁੰਦਾ ਹੈ ਤੇ ਉਹਨੂੰ ਡੂਢੀਆਂ ਖਾਦਾਂ ਪਾਉਣੀਆਂ ਚਾਹੁੰਦਾ ਤੇ ਉਹਦੇ ਝਾੜ ਅਲੱਗ ਹੋਣਗੇ, ਠੀਕ ਹੈ। ਬਾਕੀ ਜੋ ਸਹੀ ਟਾਈਮ ਹੈ ਉਹ ਪੰਜ ਨਵੰਬਰ ਤੋਂ ਲੈ ਕੇ ਪੰਦਰਾਂ ਨਵੰਬਰ ਦੇ ਵਿਚਾਲੇ ਜਿਹੜਾ ਬਿਜਾਈ ਹੈਗੀ ਆ ਉਹਦਾ ਝਾੜ ਵੱਧ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਆਹ ਡਾਟਾ ਜੋ ਹੈ ਉਹ ਦੱਸ ਰਿਹਾ।